ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਪਸ਼ੂਆਂ ਨੂੰ ਸੰਨੀ ਪਾਤੀ ਤੇ ਦਾਣਾ ਆਪਾਂ ਪਾਤਾ, ਹੁਣ ਖਾਣ ਲੱਗੇ ਵਿਚਾਰੀਆਂ। ਤੇ ਆਹ ਦੇਖੋ ਆਪਣੀ ਚੰਨੋ, ਇਹਨੂੰ ਲੱਗ ਗਿਆ ਨੌਵਾਂ ਮਹੀਨਾ ਲੱਗਿਆ ਹੋਇਆ ਹੈਗਾ। ਤੇ ਦੱਸਿਓ ਕਿਵੇਂ ਤਿਆਰ ਹੋ ਰਹੀ ਹੈ। ਦੇਖੋ ਜੀ, ਆਹ ਸਾਰਾ ਲੇਵਾ ਇਹਨੇ ਭਰਨਾ ਹਲੇ ਤੇਰੇ। ਆਹ ਤੇਰਾਂ ਤਰੀਕ ਨੂੰ ਨੌ ਪੂਰੇ ਹੋ ਕੇ ਦਸਵਾਂ ਲੱਗਣਾ ਹੈਗਾ। ਤੇ ਆਪਾਂ ਨੋਰਮਲ ਡਾਈਟ ਆ, ਕੋਈ ਬਾਹਲੀ ਲੇਟੀ ਕੁਛ ਵੀ ਨਹੀਂ ਪਾਉਂਦੇ ਹੈਗੇ ਆਪਾਂ, ਸਿਰਫ ਇੱਕ ਦਾਣਾ ਦੱਪਾ ਹੀ ਪਾਉਂਦੇ ਆ ਸੰਨੀ ਤੇ। ਤੇ ਇੱਕ ਆਪਾਂ ਕੱਲ੍ਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਤੇਲ ਦਾ ਪ੍ਰਸ਼ਾਦ ਸ਼ੁਰੂ ਕੀਤਾ। ਤੇਲ ਆਪਾਂ ਸਰ੍ਹੋਂ ਦਾ ਡਾਇਰੈਕਟ ਥੋੜ੍ਹਾ ਥੋੜ੍ਹਾ ਚਾਰਦੇ ਹੈਗੇ ਸ਼ੁਰੂ ਤੋਂ ਹੀ, ਤੇ ਜਾਂ ਪਹਿਲਾਂ ਕਣਕ ਤੇ ਸਰ੍ਹੋਂ ਤੇ ਜੌਂ ਰਲਾ ਕੇ ਉਹ ਪਾਇਆ ਸੀ। ਤੇ ਬਾਕੀ ਜਿਵੇਂ ਆਪਾਂ ਦੁੱਧ ਵਾਲੇ ਪਸ਼ੂਆਂ ਨੂੰ ਪਾਉਣੇ ਆ, ਉਵੇਂ ਇਹਨਾਂ ਨੂੰ ਪਾਉਣੇ ਹੀ ਪਾਉਣੇ ਆ। ਤੇ ਬਾਕੀ ਇੱਕ ਆਪਣੀ ਝੋਟੀ ਆ ਸੀਗੀ ਸਪਨਾ, ਇਹ ਵੀ ਤਿਆਰ ਹੋਈ ਜਾਂਦੀ ਹੈ, ਇਹ ਵੀ ਬਹੁਤ ਵਧੀਆ ਤਿਆਰ ਹੁੰਦੀ ਹੈ। ਅੱਗੇ ਪਰਮਾਤਮਾ ਦੀ ਰਜ਼ਾ ਰਹੀ ਤਾਂ ਬਹੁਤ ਵਧੀਆ ਤਿਆਰ ਹੋ ਕੇ ਆਊਗੀ। ਤੇ ਆਹ ਦੇਖੋ, ਇਹ ਐਮ ਚਾਰ ਸੌ ਛਿਆਹਠ ਦੀ ਹੈ, ਨਹੀਂ ਐਮ ਚਾਰ ਸੌ ਸੋਲਾਂ ਦੀ ਹੈ ਸ਼ਾਇਦ, ਮੈਨੂੰ ਦੇਖਣਾ ਪਊ, ਮੇਰੇ ਦਿਮਾਗ 'ਚੋਂ ਮੇਰੇ ਵੀ। ਇਹਦੇ ਬਜਰੰਗੀ ਲਜਵਾਣਾ ਦਾ ਸੀਮਨ ਭਰਵਾਇਆ ਹੋਇਆ ਵੀਰੇ। ਤੇ ਆਹ ਆਪਣੀ ਗ੍ਰੇਡਡ ਆ ਗਈ। ਇਹਦੀ ਹਾਈਟ ਇਹਨਾਂ ਦੀ ਨਾ ਐਚ ਐਲ ਡੀ ਦੀ ਜਿਹੜੀ ਸੀਮਨ ਹੈਗਾ, ਉਹਦੀ ਹਾਈਟ ਥੋੜ੍ਹੀ ਜਿਹੀ ਨੋਰਮਲ ਠੀਕ ਜਿਹੀ ਰਹਿ ਜਾਂਦੀ ਹੈਗੀ। ਤੇ ਉਹ ਠੀਕ ਆ, ਪਤਾ ਨਹੀਂ ਆਹ ਮੈਂਸ ਦਾ ਕੱਦ ਬਾਹਲਾ ਲੰਬਾ ਤੇ ਇਹ ਉੱਚਾ ਹੈਗਾ, ਇਹਦੇ ਕਰਕੇ ਛੋਟੀ ਲੱਗਦੀ ਹੈ, ਇਹਦੇ ਕੋਲ ਠੀਕ ਲੱਗਦੀ ਹੈ ਹਲੇ। ਤੇ ਖੜੀ ਆਪਣੀ ਨਾਟੀ, ਥੋੜ੍ਹੇ ਛਿੱਟੇ ਮਾਰ ਲਏ ਪੂੰਛ ਨਾਲ ਕਿਵੇਂ ਉੱਪਰ ਨਵਾਵਾਂਗੇ ਹੁਣ ਆਪਾਂ ਇਹਨਾਂ ਨੂੰ। ਤੇ ਇਸ ਤਰ੍ਹਾਂ ਤਿਆਰ ਹੋ ਰਹੀਆਂ ਨੇ ਵੀ ਆਪਣੀਆਂ ਝੋਟੀਆਂ। ਤੇ ਇਹਨਾਂ ਨੂੰ ਵੀਰੇ ਨਾਲ ਨਾਲ ਨਾ ਪਸ਼ੂਆਂ ਨੂੰ ਕਿਵੇਂ ਵੀ ਆ ਦੁੱਧੋਂ ਹਟਿਆ ਹੋਇਆ, ਆਪਾਂ ਕਰਦੇ ਹਾਂ ਅੱਜ ਪਸ਼ੂ ਜਿਵੇਂ ਰਪੀਟ ਹੋ ਜਾਣ ਉਹਨਾਂ ਤੇ ਟੌਪਿਕ ਤੇ ਗੱਲ ਕਰਾਂਗੇ। ਤੇ ਅੱਜ ਤਾਂ ਮੈਂ ਤੁਹਾਨੂੰ ਆਪਣੀਆਂ ਝੋਟੀਆਂ ਦਿਖਾਈਆਂ ਨੇ ਵੀ ਇਸ ਤਰ੍ਹਾਂ ਤਿਆਰ ਹੋ ਰਹੀਆਂ ਨੇ ਇੰਨੀ ਕੁ ਸੇਵਾ ਤੇ ਨੋਰਮਲ ਤੇ। ਬਾਕੀ ਇਹਨਾਂ ਦੀ ਮਾਵਾਂ ਦੀ ਬਲੱਡ ਰਿਲੇਸ਼ਨ ਬਹੁਤ ਵਧੀਆ ਇਹਨਾਂ ਦੀ, ਗਾਹਾਂ ਅੱਗੇ ਮਾਵਾਂ ਦਾ ਦੁੱਧ ਵੀ ਬਹੁਤ ਵਧੀਆ ਸੀਗਾ। ਤੇ ਜਿਵੇਂ ਜਿਵੇਂ ਤਿਆਰ ਹੋਊਗੀ ਤੁਹਾਨੂੰ ਮੈਂ ਦਿਖਾਈ ਚੱਲੂੰਗੀ। ਇੰਨੀ ਕੁ ਡਾਈਟ 'ਤੇ ਮੈਂ ਵਧੀਆ, ਜੇ ਵਧੀਆ ਬਰੀਡ ਦਾ ਪਸ਼ੂ ਹੋਵੇ ਐਂ ਤਿਆਰ ਹੋ ਸਕਦਾ ਹੈਗਾ। ਤੇ ਠੀਕ ਹੈ ਜੀ, ਧੰਨਵਾਦ। ਤੇ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਰ-ਵਾਰ ਰਪੀਟ ਹੋਈ ਜਾਂਦਾ, ਉਹਨੂੰ ਸੀ ਆਰ ਐਸ ਦਾ ਵੀ ਪਾਊਡਰ ਚਾਰ ਸਕਦੇ ਹਾਂ ਆਪਾਂ, ਉਹ ਵੀ ਵਧੀਆ ਹੁੰਦਾ ਹੈਗਾ। ਮਿਨੀ ਮਿਕਸਚਰ ਉਹ ਵੀ ਬਹੁਤ ਵਧੀਆ ਹੁੰਦਾ ਹੈਗਾ, ਚਲੇਟਲ ਵੀ ਵਧੀਆ ਹੁੰਦਾ ਹੈਗਾ, ਤੇ ਹੋਰ ਵੀ ਬਹੁਤ ਜ਼ਿਆਦਾ ਨੇਗੀਆਂ। ਤੇ ਆਪਾਂ ਇਹ ਦਵਾਈਆਂ ਦਾ ਜ਼ਰੂਰ ਖਾਸ ਕਰਕੇ ਧਿਆਨ ਦਿਆ ਕਰੋ ਤੇ ਨਾਲ ਪਸ਼ੂ ਨੂੰ ਉਹਦੀ ਸ਼ੁਰੂ ਕਰ ਦਿਆ ਕਰੋ ਜਦੋਂ ਸੂ ਪੈਂਦਾ ਨਾ ਪਸ਼ੂ, ਨਾਲ ਦੀ ਨਾਲ ਲੀਵਰ ਟੋਨਿਕ, ਇਹਦੇ ਨਾਲ ਲੀਵਰ ਸਹੀ ਰਹੇ, ਖਾਣਾ ਪੀਣਾ ਵਧੀਆ ਪਚੀ ਜਾਊਗਾ, ਤਾਂ ਕਿ ਅੱਗੇ ਉਹਨੂੰ ਹੋਰ ਵੀ ਭੁੱਖ ਲੱਗੇ, ਵਧੀਆ ਲੀਵਰ ਸਹੀ ਰਹੂਗਾ ਤਾਂ ਖਾਣਾ ਪੀਣਾ ਸਹੀ ਰਹੂ, ਤਾਂ ਦੁੱਧ ਚੜੂਗੀ ਤੇ ਅੰਦਰੋਂ ਵਧੀਆ ਸੈੱਟ ਹੋ ਜਾਂਦਾ ਪਸ਼ੂ ਤੇ ਦੁਬਾਰਾ ਗੱਭਣ ਹੋਣ ਲਈ ਤਿਆਰ ਹੋ ਜਾਂਦਾ ਹੈਗਾ। ਠੀਕ ਹੈ ਵੀਰੇ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਤੇ ਜਿਵੇਂ ਆਪਣੇ ਨਾ ਪਸ਼ੂਆਂ 'ਚ ਰਪੀਟ ਹੋਣ ਦੀ ਬਹੁਤ ਸਮੱਸਿਆ ਆ ਰਹੀ ਹੈ, ਅਤੇ ਆਪਾਂ ਨਾ ਇਹਨਾਂ ਨੂੰ ਮੰਨ ਕੇ ਚਲੋ ਆਮ ਹੀ ਫੀਡਾਂ ਫੂਡਾਂ ਪਾ ਦਿੰਦੇ ਆਂਗੇ, ਕਿਵੇਂ ਵੀ ਲਾ ਲਓ, ਕੋਈ ਇੰਨਾ ਡਾਈਟ ਪਲਾਨ 'ਤੇ ਘੱਟ ਧਿਆਨ ਦਿੰਦੇ ਆਂਗੇ ਲਾ ਲਓ ਕੋਈ ਨਾ। ਪਤਾ ਕੀ ਆਪਾਂ ਦਾਣਾ ਦੱਪਾ ਵੀ ਵਧੀਆ ਪਾਈ ਜਾਂਦੇ ਆਂਗੇ ਵੀ ਹਾਂ ਸੇਵਾ ਵੀ ਬਹੁਤ ਹੈ, ਅਚਾਰ ਪਾ ਦਿੰਦੇ ਆਂਗੇ ਵੀ ਸਾਡੇ ਪਸ਼ੂ ਰਾਜੀ ਨੇ, ਬਹੁਤ ਵਧੀਆ ਨੇ, ਛੇਤੀ ਕੱਟੀਆਂ ਤਿਆਰ ਹੋਣ, ਅਤੇ ਆਪਾਂ ਉਹਨਾਂ ਨੂੰ ਸੇਵਾ ਧੱਕੇ ਨਾਲ ਮਾਸ ਐਡਾ ਐਡਾ ਚਾੜ ਦਿੰਦੇ ਹਾਂ। ਕਈ ਵਾਰ ਤਾਂ ਨਾ ਅੰਦਰ ਚਰਬੀ ਵੀ ਉਹ ਹੋ ਜਾਂਦੀ ਹੈਗੀ ਪਸ਼ੂ ਦੇ, ਜਦੋਂ ਇੰਨਾ ਮਾਸ ਚੜ੍ਹ ਜਾਂਦਾ, ਚਰਬੀ ਬਣਨ ਲੱਗ ਜਾਂਦੀ ਅੰਦਰ, ਤਾਂ ਵੀ ਰਹਿਣ ਨਾ ਰਹਿਣ ਦੀ ਸਮੱਸਿਆ ਆਉਂਦੀ ਹੈ। ਅਤੇ ਇੱਕ ਵੀਰੇ ਆਪਾਂ ਨਾ ਕੋਈ ਵੀ ਹੈ, ਜਿਵੇਂ ਹੁਣ ਸੂਇਆ, ਵੀ ਜਿਵੇਂ ਹੁਣ ਸੂ ਪਈ ਮੈਂਸ, ਨਾਲ ਦੀ ਨਾਲ ਇਹਨੂੰ ਤਾਂ ਨਾ ਲੀਵਰ ਟੋਨਿਕ ਦੇਈ ਚੱਲਿਓ, ਅਤੇ ਇੱਕ ਮਿਨੀਅਲ ਮਿਕਸਚਰ ਕੋਈ ਵੀ ਕਿਸੇ ਵੀ ਕੰਪਨੀ ਦਾ ਹੋਵੇ ਵਧੀਆ, ਚਲੋ ਠੀਕ ਆ ਵੀ ਉਹ ਪਾਈ ਚੱਲੋ ਨਾਲ ਦੀ ਨਾਲ। ਮਿਨੀਅਲ ਮਿਕਸਚਰ ਉਹ ਵੀ ਨਾਲ ਪਾਉਣਾ ਜ਼ਰੂਰੀ ਹੈ। ਫਿਰ ਨਾ ਇਹਨਾਂ ਨੂੰ ਜਿਹੜੀ ਕੋਈ ਵੀ ਪਸ਼ੂ ਨੂੰ ਘਾਟ ਵਾਧ ਆਉਂਦੀ ਹੈ, ਜਾਂ ਆਪਣੇ ਲਾ ਲਓ ਇਹਨਾਂ ਦੇ ਪਸ਼ੂਆਂ ਦੇ ਖਾਣੇ ਪੀਣੇ ਇਹੋ ਜਿਹੇ ਹੋ ਗਏ, ਸਪਰੇਹਾਂ ਤੋਂ ਬਿਨਾਂ ਤਾਂ ਹੁਣ ਕੱਖ ਵੀ ਨਹੀਂ ਹੁੰਦੇ ਹੈਗੇ, ਅਤੇ ਉਹ ਹੋ ਜਾ ਨਾ ਫਿਰ ਮੰਨ ਕੇ ਉਹ ਪੂਰੀ ਕਰ ਦਿੰਦਾ ਹੈਗਾ ਘਾਟ ਵਾਧ ਅਤੇ ਸਹੀ ਕਰ ਦਿੰਦਾ ਪਸ਼ੂ ਨੂੰ। ਅਤੇ ਉਹਦੀ ਜੇ ਹੁਣ ਆਪਾਂ ਚਲੋ ਆਪਾਂ ਲਾ ਲਓ ਸਾ ਜਦੋਂ ਸਹੀ ਨਾ ਸਾਲ ਤੋਂ ਪਸ਼ੂ ਸੂਪੇ ਨਾ, ਮੰਨ ਕੇ ਚਲੋ ਮਹੀਨੇ ਦੋ ਮਹੀਨਿਆਂ ਤੋਂ ਉਹਦੀ ਨਾਲ ਦੀ ਨਾਲ ਗੱਭਣ ਠਹਿਰ ਜੇ ਤਾਂ ਆਪਾਂ ਕਾਮਯਾਬ ਹਾਂ। ਅਤੇ ਜੇ ਆਪਣਾ ਲੰਘ ਜੋ ਟਾਈਮ, ਹੁਣ ਮੇਰੀਆਂ ਉਹ ਦੋ ਮੈਂ ਮੈਸਾਂ ਨੇਗੀਆਂ, ਉਹਨਾਂ ਨੇ ਬਹੁਤ ਟਾਈਮ ਲੈ ਲਿਆ, ਟਾਈਮ ਵੀ ਲੈਤਾ ਇੱਕ ਨੇ ਤਾਂ ਹੁਣ ਡਾਕਟਰ ਦੀ ਅਣਗਹਿਲੀ ਲਾ ਲਓ, ਚੱਲ ਮੇਰੀ ਵੀ ਲਾ ਲਓ, ਕਿਸਮਤ ਦੀ ਲਾ ਲਓ, ਸਾਰਾ ਕੁਛ ਹੀ ਹੋ ਗਿਆ ਇਕੱਠਾ। ਹੈ ਤਾਂ ਖੈਰ ਡਾਕਟਰ ਦੀ ਆ, ਹੁਣ ਮੈਂ ਕਿਹੜਾ ਅੰਦਰੋਂ ਚੈੱਕਅਪ ਕਰਨਾ ਜਾਣਦੀ ਹੈਗੀ ਵੀ ਮੈਂ ਦੇਖ ਲਾਂ ਮੈਂਸ ਗੱਭਣ ਹੈ ਕਿ ਨਾ ਗੱਭਣ ਹੈਗੀ, ਅਤੇ ਉਹ ਡਾਕਟਰ ਦੀ ਅਣਗਹਿਲੀ ਕਰਕੇ ਇੱਥੋਂ ਤੱਕ ਪਹੁੰਚੀ ਹੈ ਵਿਚਾਰੀ ਉਹ। ਅਤੇ ਚਲੋ ਹਾਲੇ ਵੀ ਪਰਮਾਤਮਾ ਦੀ ਕਿਰਪਾ ਨਾਲ ਦੁਬਾਰਾ ਗੱਭਣ ਹੋਊਗੀ। ਅਤੇ ਆਪਾਂ ਇਹਨੂੰ ਉੱਦਣ ਦੀ ਬਸ ਐਂ ਸੀ ਵੀ ਜਿਵੇਂ ਹੁਣ ਕਹਿ ਦਿੰਦੇ ਹਾਂ ਵੀ ਕਟਰੂ ਸਿੱਟ ਗਈ ਜੀ, ਵੀ ਦੁਬਾਰਾ ਨਹੀਂ ਰਹਿੰਦੀ ਇਹ, ਗੱਭਣ ਨਹੀਂ ਹੁੰਦੀ ਹੈਗੀ, ਅਤੇ ਵੀਰੇ ਇਹਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਆਪਾਂ ਦੁਬਾਰਾ ਡਾਕਟਰ ਤੋਂ ਕੇਰਾਂ ਉਹ ਤੋਂ ਦਵਾਈ ਧਰੀ, ਉਹਨੇ ਦੋ ਵਾਰ ਦੋ ਦਿਨ ਹੀ ਧਰ ਕੇ ਗਿਆ, ਉਦੋਂ ਬਾਅਦ ਆਪਾਂ ਕੋਈ ਦਵਾਈ ਨਹੀਂ ਧਰਾਈ ਇਹਦੇ ਅਤੇ ਸਹੀ ਸੀਗੀ। ਦੁਬਾਰਾ ਡਾਕਟਰ ਨੂੰ ਦਿਖਾਇਆ, ਕਹਿੰਦਾ ਨਹੀਂ ਸਹੀ ਹੈਗੀ ਬਸ। ਅਤੇ ਉਦੋਂ ਬਾਅਦ ਆਪਾਂ ਦੋ ਹੀਟ ਇਹਦੀਆਂ ਛੱਡਤੀਆਂ ਅਤੇ ਆਪਾਂ ਇਹਨੂੰ ਬਸ ਮਿਨੀਅਲ ਮਿਕਸਚਰ ਪਾਈ ਗਏ ਹੈਗੇ ਨਾਲ ਅਤੇ ਸਹੀ ਰਹੀ। ਅਤੇ ਉਦੋਂ ਬਾਅਦ ਆਪਾਂ ਟੀਕਾ ਧਰਾ ਤਾ ਅਤੇ ਹੁਣ ਇਹ ਗੱਭਣ ਹੈ, ਇਹਨੂੰ ਤੀਜਾ ਮਹੀਨਾ ਲੱਗ ਗਿਆ। ਅਤੇ ਐਵੇਂ ਨਹੀਂ ਕੋਈ ਪ੍ਰੋਬਲਮ ਹੁੰਦੀ, ਡਰਿਆ ਨਾ ਕਰੋ ਵੀ ਆਪਣੇ ਪਸ਼ੂ ਗੱਭ ਜੀ ਕਟਰੂ ਸਿੱਟ ਕੇ ਦੁਬਾਰਾ ਨਹੀਂ ਦੁੱਧ ਰਲਣੀਆਂ, ਗੱਭਣਾਂ ਨਹੀਂ ਹੋਣੀਆਂ, ਐਂ ਹੋ ਜਾਂਦਾ ਵਾਹ ਹੁੰਦਾ, ਇਨਫੈਕਸ਼ਨ ਹੋ ਜਾਂਦੀ ਹੈ ਜੀ, ਇਹ ਤਾਂ ਦੁਬਾਰਾ ਉਹ ਨਹੀਂ ਹੋਣਾ। ਨਹੀਂ, ਐਵੇਂ ਕੋਈ ਚੱਕਰ ਨਹੀਂ ਹੁੰਦਾ ਹੈਗਾ, ਅਤੇ ਥੋੜ੍ਹਾ ਜਿਹਾ ਸਮਝਦਾਰੀ ਤੋਂ ਕੰਮ ਲਿਆ ਕਰੋ। ਅਤੇ ਆਪਾਂ ਪਾਉਣੇ ਆ, ਦੇਖ ਮੇਰੀ ਨੂਰੀਆ ਮੈਂ ਖਾਲੀ ਕੀਤਾ ਸੀ, ਆ ਖਾਈ ਜਾਂਦੀ ਹੈ। ਆਪਾਂ ਨਾ ਬਾਣੀ ਕੰਪਨੀ ਦਾ ਲੈਂਦੇ ਹੈਗੇ। ਬਾਣੀ ਦੀ ਫੀਡ ਵੀ ਪਾਉਣੇ ਆਪਾਂ, ਗਾਈ ਨੂੰ ਪਾਉਣੇ, ਉਹਦੇ ਵਿੱਚ ਵੀ ਆਉਂਦਾ ਹੈਗਾ, ਅਤੇ ਆਪਾਂ ਇਕੱਠੇ ਹੀ ਗੱਟਾ ਲੈ ਲੈਂਦੇ ਹਾਂ। ਮੈਨੂੰ ਲੱਗਦਾ ਹੋਊ ਵੀਹ ਪੱਚੀ ਕਿੱਲੋ ਤਾਂ ਹੋਊਗਾ ਹੀ ਹੋਊਗਾ, ਅਤੇ ਉਹਦੇ ਵਧੀਆ ਰਿਜ਼ਲਟ ਹੈਗਾ। ਖੈਰ ਅਰੇ ਮਿਟ ਗਿਆ ਇਹ, ਨਿਬੇੜ ਤਾਂ ਇਹਨੇ। ਆਹ ਪਾਉਣੇ ਆਪਾਂ ਬਾਣੀ ਮੇਨ ਪੰਜਾਬ। ਇਹ ਥੋੜ੍ਹਾ ਜਿਹਾ ਆਪਾਂ ਨੂੰ ਐਂ ਹੁੰਦਾ ਹੈਗਾ, ਉਤਪਾਦਨ ਵਧਾਵੇ, ਖੁਸ਼ੀਆਂ ਲਿਆਵੇ। ਮਿਨਰਲ ਮਿਕਸਚਰ ਇਹ ਬਹੁਤ ਵਧੀਆ ਹੈਗਾ। ਅਤੇ ਬਾਕੀ ਕਿਸੇ ਨੂੰ ਵੀ ਮੈਂ ਇਹ ਕੰਪਨੀ ਦਾ ਕੋਈ ਉਹ ਨਹੀਂ ਕਰਦੀ, ਕਿਸੇ ਨੂੰ ਵੀ ਕੋਈ ਵੀ ਕੰਪਨੀ ਜਿਵੇਂ ਕਿ ਹੋਇਆ ਸੀ ਆਰ ਐਸ ਦਾ ਕਈ ਵਾਰ, ਅਤੇ ਆਪਾਂ ਜਿਵੇਂ ਕਹਿੰਦੇ ਹਾਂ ਪਸ਼ੂ ਰਪੀਟ ਹੁੰਦੇ ਨੇ, ਕਿਵੇਂ ਵੀ ਲਾ ਲਓ। ਅਤੇ ਅੱਜ ਕੱਲ੍ਹ ਪਤਾ ਕੀ ਹੈਗਾ, ਆਪਾਂ ਇਹਦੇ ਪਸ਼ੂ ਰਪੀਟ ਵਾਰ-ਵਾਰ ਹੁੰਦੇ ਨੇ, ਉਹਨਾਂ ਬਾਰੇ ਕਰਦੇ ਹਾਂ ਗੱਲਬਾਤ ਅੱਜ। ਜਿਵੇਂ ਵਾਰ-ਵਾਰ ਰਪੀਟ ਹੋਈ ਜਾਂਦੇ ਜੀ, ਆਪਾਂ ਆਮ ਦੇਖੋ ਹੁਣ ਆਪਣੇ ਵਾਲਾ ਹੀ ਕੰਮ ਹੋਇਆ ਪਿਆ ਗਾ, ਕੋਈ ਵੀ ਭੈਣ ਦਵਾਈ ਸ਼ੁਰੂ ਕਰੂ ਤਾਂ ਬੱਚਾ ਹੁੰਦਾ ਹੈਗਾ। ਤੁਸੀਂ ਆਪ ਹੀ ਸਿਆਣੇ ਹੋ, ਅੱਗੇ ਨੋਰਮਲ ਖੁਰਾਕਾਂ ਹੁੰਦੀਆਂ ਸੀਗੀਆਂ, ਹੁਣ ਤਾਂ ਹਰ ਇੱਕ, ਇੱਕ ਮਿੰਟ।